ਇਹ ਜਿਹੜੀ ਸਗਲ ਬਨਸਪਤ ਮੈਂ ਬਸੰਤ ਨੇ ਜਾਗ ਲਾਇਆ, ਇਹਨੂੰ ਸਮਝ ਕੇ ਹੀ ਗਾਹਾਂ ਵਾਲੀ ਗੱਲ ਸਮਝਣੀ। ਇੰਨੀ ਕੁ ਲੱਸੀ ਪਾਈ, ਸਾਰੀ ਲੱਸੀ ਅੱਡ ਕਰਤੀ ਤਦ ਤੋਂ ਉਹਨੇ।
ਹੂੰ ਗਾ
ਹੂੰ
ਜਾਗ।
ਇੰਨੀ ਕੁ ਲੱਸੀ ਪਾਈ ਨਾ, ਸਾਰੀ ਲੱਸੀ ਤਦ ਤੋਂ ਅੱਡ ਕਰ ਲਈ ਉਹਨੇ।
ਹੂੰ
ਉਹਨੂੰ ਜਗਾਤਾ ਮੱਖਣ ਨੂੰ, ਲੱਸੀ ਨੂੰ ਵੀ ਜਗਾਤਾ ਵੀ ਅੱਡੋ ਅੱਡ ਹੋ ਜਾਓ ਤੁਸੀਂ, ਅੱਡੋ ਅੱਡ ਹੋ। ਜਦੇ ਵੰਡ ਲਿਆ ਉਹਨਾਂ ਨੇ ਆਪਣੇ ਆਪਣੇ।
ਸੁੱਤੇ ਪਏ ਕਰ ਲਏ
ਹੈਂ, ਲੱਸੀ ਆਪਣੀ ਅੱਡ ਹੋ ਗਈ, ਮੱਖਣ ਅੱਡ ਹੋ ਗਿਆ।
ਹੂੰ
ਲੜਾਈ ਕਰਾਤੀ ਉਹਨਾਂ ਦੀ ਘਰ 'ਚ। ਕਿ ਆਪ ਲੜੀ ਹੋਈ ਸੀ ਨਾ, ਆਪ ਅੱਡ ਸੀ ਤੱਤ ਨੂੰ
ਗਿਆਨਵਾਨਾਂ ਨੇ ਵੀ ਨਾਂ ਰੱਖਿਆ ਉਹਦਾ ਜਾਗ। ਉਹ ਨਾ ਉਹ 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 ਲੱਸੀ ਹੈ,
ਜਾ ਕੇ ਰੱਖੇ।
ਤਾਂ ਹੀ ਜਾਗ ਰੱਖਣਾ।
ਲੱਸੀ ਆ ਉਹ,
ਹੈ ਲੱਸੀ ਆ, ਉਹਦਾ ਨਾਂ ਨਾਂ ਜਾਗ ਰੱਖਿਆ।
ਲੱਸੀ ਕਹਿੰਦੇ ਨਹੀਂ ਕਹਿੰਦੇ ਲਾ ਦੋ, ਜਾ ਕਾਹਦੇ ਕਹਿੰਦੇ ਲਾ ਦੋ।
ਹੂੰ ਲੱਸੀ ਲਾ ਦੋ ਨਹੀਂ ਕਹਿੰਦੇ।
ਜਿਹੜੇ ਵਿਦਵਾਨ ਨੇ ਉਹ ਸੁੱਤੇ ਪਏ ਨੇ, ਜਿਹੜੇ ਕਹਿੰਦੇ ਨੇ ਸਰਦਾ ਨਹੀਂ।
ਹੂੰ
ਜੇ ਤਾਂ ਜਾ ਕਹੇ ਤੇ ਸੋ ਬਚਾ ਲੈਂਦੇ ਵੀ ਇਹਨੂੰ ਲੱਸੀ ਨੂੰ ਜਾਗ ਕਾਹਤੇ ਕਹਿਤਾ, ਫਿਰ ਤਾਂ ਜਾਗ ਪੈਂਦੇ। ਹੁਣ ਉਹਨੂੰ ਲੱਸੀ ਔਰ ਜਾਗ 'ਚ ਫਰਕ ਹੀ ਨਹੀਂ ਜਦ ਕੋਈ, ਫਿਰ ਜਾਗਣਗੇ ਕਾਹਤੇ ਉਹ? ਜ਼ਿਆਦਾ ਪੀ ਕੇ ਸੌ ਜਾਣਗੇ। ਲੱਸੀ ਜ਼ਿਆਦਾ ਪੀ ਕੇ ਜ਼ਿਆਦਾ ਨੀਂਦ ਆਉਂਦੀ ਹੈ ਨਾ,
ਸਵਾਦ ਵੀ ਬਹੁਤ ਲੱਸੀ ਦਾ।
ਇਸ ਕਰਕੇ ਨਿਰੀ ਲੱਸੀ ਜ਼ਿਆਦਾ ਨਹੀਂ ਪੀਣੀ ਚਾਹੀਦੀ, ਨੀਂਦ ਆਉਂਦੀ ਹੈ। ਪਰ ਗੁਰਮੁਖ ਜਾ ਕੇ ਨੀਂਦ ਨਾ ਸੋਵੇ।
ਕੁੱਕੀ ਚੜ੍ਹਦੀ ਕੁੱਕੀ।
ਕੁੱਕੀ ਚੜੂਗੀ ਉਹ, ਇਹ ਦਾਸ ਕੁੱਕੀ ਚੜਦਾ
ਉਹਦੇ ਨਾਲ ਚਮਚਾ ਮੱਖਣ ਦਾ ਹੀ ਖਾ ਲਓ।
ਆ।
ਤਾਂ ਹੀ ਸਮਾਧੀ ਲਾਉਂਦੇ ਨੇ ਉਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਖੇਲਤ ਖੇਲਤ ਆਇਓ ਅਨਿਕ ਜੋਨ ਦੁਖ ਪਾਏ।
ਅਰੇ ਜੌਨ ਦੁੱਖ ਪਾਏ।
ਖੇਦ ਮਿਟੇ ਸਾਧੂ ਮਿਲਤ ਸਤਿਗੁਰ ਬਚਨ ਸਮਾਏ।
ਅਸਲ ਦੇ ਵਿੱਚ ਉਹਨਾਂ ਦੀ ਬੁੱਧੀ ਹੀ ਨੇ ਉਹ ਲੋਕ। ਪਹਿਲੀ ਗੱਲ ਮਾਇਆ ਛੱਡਣੀ ਚਾਹੁੰਦੇ, ਦੂਈ ਗੱਲ ਇਹਦੀ ਉਹਨਾਂ ਨੂੰ ਲੋੜ ਕੋਈ ਨਹੀਂ, ਤੀਜੀ ਗੱਲ ਇਹ ਗੱਲ ਨੂੰ ਸਮਝਣ ਵਾਸਤੇ ਇੱਕ ਪੂਰੀ ਜ਼ਿੰਦਗੀ ਚਾਹੀਦੀ। ਐਨਾ ਉਹਨਾਂ ਨੇ ਇੰਤਜ਼ਾਰ ਕੋਈ ਨਹੀਂ ਕਰਨਾ। ਮਾਰਕੀਟ ਦੇ ਵਿੱਚ ਉਹਨਾਂ ਨੂੰ ਛੇਤੀ ਤੋਂ ਛੇਤੀ ਪ੍ਰਭਤਾ ਚਾਹੀਦੀ ਹੈ, ਤੇ ਫਿਰ ਇਹ ਉਹ ਕੀ ਲੈ ਲੈਣਗੇ?
ਉਹ ਪ੍ਰਭਤਾ ਅਸਲ 'ਚ ਕਾਹਲਾ ਪਾਉਂਦੀ ਆ ਉਹਨਾਂ ਨੂੰ, ਜਿਹੜੀ ਪ੍ਰਭਤਾ ਜਿਹੜੀ ਪ੍ਰਭਤਾ ਵੀ ਛੇਤੀ ਸਾਡੀ ਵਡਿਆਈ ਹੋਵੇ।
ਕਾਹਲਾ ਪਏ ਹੋਏ ਨੇ ਪ੍ਰਭਤਾ ਵਾਸਤੇ, ਉਹਨੂੰ ਕਾਹਲੀ ਹੈ। ਫਿਰ ਉਹਨਾਂ ਨੇ ਲੈਣਾ ਕੀ ਹੈ? ਉਹਨਾਂ ਨੇ ਦੁਨੀਆ ਮਗਰ ਲਾਉਣੀ ਹੈ, ਉਹਨਾਂ ਨੇ ਗੱਲ ਵੀ ਫਿਰ ਸੰਸਾਰ ਦੀ ਕਰਨੀ ਹੈ, ਗੱਲ ਵੀ ਉਹਨਾਂ ਨੇ ਸੰਸਾਰੀ ਰਾਜ ਦੀ ਕਰਨੀ ਹੈ। ਆ ਤੇ ਛੱਡੇ ਦਿੱਤਾ ਉਹਨੇ ਸਭ ਕੁਝ ਛੱਡਤਾ। ਇਹ ਕਹਿ ਦਿੰਦੇ ਨੇ ਫਿਰ ਇਹ ਤਾਂ ਜੀ ਬਹੁਤ ਔਖਾ ਹੈ, ਕੌਣ ਕਰ ਲੂ ਅਖੀਰ ਇਹ ਕਹਿ ਦਿੰਦੇ ਨੇ।
ਹੂੰ
ਇਹ ਲੋਕਾਂ ਨੂੰ ਚੰਗਾ ਨਹੀਂ ਲੱਗਦਾ।
ਉਹਦੇ ਬਿਨਾਂ ਸਰਦਾ ਨਹੀਂ, ਇਹਦੇ ਬਿਨਾਂ ਸਰਦਾ।
ਸਰਦਾ।
ਜਦ ਇਹਦੀ ਗੱਲ ਆਉਂਦੀ ਹੈ ਕਹਿੰਦੇ ਛੱਡੋ, ਇਹ ਕਿੱਥੇ ਜੀ, ਇਹ ਤਾਂ ਮੁਸ਼ਕਿਲ, ਇਹਦੇ ਬਿਨਾਂ ਸਰਦਾ ਉਹਨਾਂ ਦਾ, ਇਹਦੇ ਬਿਨਾਂ ਸਾਰ ਲੈਣਗੇ, ਉਹਦੇ ਬਿਨਾਂ ਸਰਦਾ
ਸੰਸਾਰ। ਹੂੰ
ਜਿਹਦਾ ਉਹਦੇ ਬਿਨਾਂ ਨਹੀਂ ਨਾ ਸਰਦਾ।
ਮਾਇਆ ਬਿਨਾਂ ਨਹੀਂ ਸਰਦਾ। ਉਹ ਮਾਇਆ ਕਿਉਂ ਛੱਡੂਗਾ? ਪਹਿਲਾਂ ਇਹ ਦੱਸੋ, ਛੱਡੂਗਾ? ਉਹਨਾਂ ਤਾਂ ਪਹਿਲੇ ਦਿਨ ਕਹਿਤਾ ਵੀ ਮਾਇਆ ਛੱਡਣ ਵਾਲੀ ਤਾਂ ਗੱਲੇ ਨਾ ਕਰੋ ਸਾਡੇ ਕੋਲ, ਇਹ ਗੱਲੇ ਮਾਇਆ ਛਡਾਉਣ ਵਾਲੀ ਹੈ ਸਾਰੀ। ਮਨੁੱਖ ਮੁੱਢੋਂ ਭੁੱਲਿਆ ਵਿੱਚ ਲਬ ਲੋਭ ਹੰਕਾਰ। ਪਹਿਲਾ ਸਟੈਪ ਇਹ ਗੱਲ ਕਰਨਾ, ਸਰਦਾ ਨਹੀਂ ਜੇ ਮਾਇਆ ਬਿਨਾਂ, ਮਾਇਆ ਨਹੀਂ ਉਹਨਾਂ ਨੇ ਛੱਡਣੀ। ਇਹਦੇ ਸੁਣਨ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ, ਨਾ ਸੁਣਾਉਣ ਦਾ ਫਾਇਦਾ। ਉਹਨਾਂ ਤਾਂ ਪਹਿਲਾਂ ਹੀ ਘਾਟਾ ਮਾਰਤਾ। ਅਸਲ 'ਚ ਇਹਦੀ ਲੋੜ ਹੀ ਨਹੀਂ ਹੈ ਉਹਨਾਂ ਨੂੰ। ਇਹ ਉਹਨਾਂ ਨੇ ਬੋਰਡ ਤਾਂ ਲਾਇਆ, ਇਹ ਬੋਰਡ ਲਾ ਕੇ ਉਹਨਾਂ ਨੇ ਫੁੱਟ ਪਾ ਕੇ ਸਮਾਜ ਦੇ ਵਿੱਚ ਆਪਣੀ ਕੁਰਸੀ ਪੱਕੀ ਕਰਨੀ। ਸਾਡੀ ਇੰਨੀ ਸਟਰੈਂਥ ਹੈ, ਇੰਨੇ ਬੰਦੇ ਮੇਰੀ ਮਗਰ ਨੇ। ਉਹ ਕੀ ਸਿੰਘ ਹੁੰਦਾ ਸੀ ਨਾ ਉਹਨਾਂ ਦਾ ਇੱਕ ਡਿਸਟ੍ਰਿਕਟ ਉਹਦਾ
ਹੈ ਜੀ।
ਬੰਗਾਲ ਦੇ ਵਿੱਚ ਘੀ ਸਿੰਘ,
ਵੀ ਸਿੰਘ, ਹਾਂ, ਅਸਾਮ ਚ।
ਹਾਂ, ਸੇਵਕ ਕੀ ਸਿੰਘ ਸਾਈਂ ਨਾ ਕੀ ਸਿੰਘ ਗੋਰਖਾ ਜਿਹੜਾ।
ਹੈਂ ਗੋਰਖਾ ਸੀ,
ਗੋਰਖਾ ਦਾ, ਹਾਂ।
ਹਾਂ, ਗੋਰਖਾ ਗੋਰਖਾ।
ਬੰਗਾਲੀ ਸੀ ਉਹ, ਅਸਾਮ ਦਾ ਕੁਛ ਹਿੱਸਾ ਉਹ, ਉੱਥੇ ਦਾ ਲੀਡਰ ਬਣ ਕੇ ਐਮਪੀ ਬਣ ਗਿਆ।
ਅੱਛਾ। ਅੱਛਾ।
ਹੁਣ ਅਗਲਿਆਂ ਨੇ ਚੱਕ ਕੇ ਲਾਤਾ ਸੀ ਪਿੱਛੇ, ਉਹਦੇ ਖਿਲਾਫ ਹੋ ਗਏ ਤੇ ਹੁਣ ਫਿਰ ਮੂਵਮੈਂਟ ਸ਼ੁਰੂ ਹੋ ਗਈ ਉੱਥੇ। ਹੁਣ ਤੇ ਅਮਨ ਕਿਉਂ ਰਿਹਾ? ਉਹਦੀ ਕੁਰਸੀ ਪੱਕੀ ਹੋ ਗਈ, ਅਮਨ ਹੋ ਗਿਆ। ਉਹਦੀ ਕੁਰਸੀ ਗਈ, ਫਿਰ ਮੂਵਮੈਂਟ ਸ਼ੁਰੂ ਹੋ ਗਈ।
ਉਹ ਹੁਣ ਮੁੰਬਈ ਸ਼ੁਰੂ ਹੋ ਗਈ।
ਉਹ ਤਾਂ ਇਹ ਲੋਕ ਨੇ ਜਿਨ੍ਹਾਂ ਦਾ ਸਰਦਾ ਨਹੀਂ, ਇਹਦੇ ਨਾਲ ਉਹਨਾਂ ਦਾ ਕੀ ਮਤਲਬ? ਇਹ ਜੋੜਦੀ ਹੈ ਸੰਸਾਰ ਨੂੰ, ਸੰਸਾਰ ਸਮਾਜ ਨੂੰ ਉਹ ਤੋੜਦੇ ਨੇ ਸਾਰੇ। ਤੋੜਨ ਵਾਲੇ ਨੇ ਟੁਕੜੇ ਟੁਕੜੇ ਕਰਨ ਵਾਲੇ ਨੇ। ਪਹਿਲਾਂ ਵਰਲਡ ਨੂੰ, ਹਿੰਦੁਸਤਾਨ ਨੂੰ ਅੱਡ ਕੀਤਾ, ਫਿਰ ਹਿੰਦੁਸਤਾਨ ਨੂੰ ਪਾਕਿਸਤਾਨ ਅੱਡ ਕੀਤਾ, ਪਾਕਿਸਤਾਨ ਨੂੰ ਫਿਰ ਬੰਗਲਾਦੇਸ਼ ਅੱਡ ਕੀਤਾ, ਪੰਜਾਬ ਨੂੰ ਤਿੰਨ ਥਾਂ ਅੱਡ ਕੀਤਾ। ਹੁਣ ਪੰਜਾਬ ਨੂੰ ਵੀ ਸ਼ਾਇਦ ਹੋਰ ਜ਼ਿਆਦਾ ਅੱਡ ਕਰਨ ਦੀ ਲੋੜ ਪਵੇ, ਮਾਝਾ ਮਾਲਵਾ ਦੁਆਬਾ ਤਿੰਨ ਸੌ ਕਰਨ ਦੀ ਲੋੜ ਪੈ ਜਾਏ,
ਹੂੰ ਹੂੰ
ਤਿੰਨ ਹੋ ਗਏ।
ਫਿਰ ਮਾਲਵੇ ਦੇ ਵੀ ਦੋ ਹਿੱਸੇ ਚਾਹੀਦੇ ਨੇ, ਪਰਲਾ ਨਹਿਰਾਂ ਵਾਲਾ ਅੱਡਾ, ਉਰਲਾ ਅੱਡਾ, ਕੀ ਪਤਾ ਕੀ ਕੀ ਹੋਊਗਾ।
ਹੂੰ।
ਡਿਵੀਜ਼ਨ ਹੁੰਦੀ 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 ਚਿੱਤਰ ਅੱਡ ਕਰਤੇ,
ਹੂੰ।
ਬਾਹਰ ਵੱਡੀਆਂ ਪਾਉਂਦੇ ਪਾਉਂਦੇ ਜਾਂ ਥੱਕ ਕੇ ਜੋਤ ਵੀ ਅੱਡ ਕਰਤੀ ਇਹਨਾਂ ਨੇ। ਇੱਕ ਵੀ ਇੱਕ ਥਾਂ ਨਹੀਂ ਰਹਿਣ ਦਿੱਤਾ।
ਹੂੰ।
ਜਿਹੜਾ ਆਪਣੇ ਆਪ ਨੂੰ ਇੱਕ ਥਾਂ ਨਹੀਂ ਰਹਿਣ ਦਿੰਦਾ, ਉਹ ਦੂਜਿਆਂ ਨੂੰ ਇੱਕ ਥਾਂ ਕਿਵੇਂ ਰਹਿਣ ਦੇ ਦੂ?
ਉਹ ਤਾਂ ਡਿਵੀਜ਼ਨ ਕਰੂਗਾ ਸਗੋਂ ਬਾਹਰ ਵੀ।
ਹਾਂ, ਬਿਲਕੁਲ।
ਬਸ ਉਹ ਤਾਂ ਸੂਣ ਖੜੀ ਰੱਖਣ 'ਚ ਫਾਇਦਾ ਉਹਨੂੰ।
ਮਾ ਮਾਨਸ ਕੀ ਜਾਤ ਸਾਰੀ ਅੱਡ ਅੱਡ ਕਰ ਲਈ,
ਹਾਂ,
ਕਿੰਨੀਆਂ ਵੈਰਾਈਟੀਆਂ ਬਣਾ ਲਈਆਂ ਜੀ।
ਜਿਹੜਾ ਇੱਕ ਹੋ ਗਿਆ ਉਹ ਤਾਂ।